ਹੈਲੋ।
ਹੈਲੋ, ਹਾਂ ਜੀਜਾ, ਕੀ ਹਾਲ ਹੈ? ਫੋਨ ਫੋਨ ਹੀ ਨਹੀਂ ਕਰਦਾ।
ਹਾਏ ਹਾਏ, ਅੱਜ ਕਿਵੇਂ ਯਾਦ ਕਰ ਲਿਆ ਜੀਜੇ ਨੂੰ? ਤੂੰ ਤਾਂ ਜਮੀ ਭੁੱਲੀ ਫਿਰਦੀ ਸੀ।
ਅੱਛਾ, ਤੂੰ ਤਾਂ ਨਹੀਂ ਯਾਦ ਕਰਦਾ, ਮੈਂ ਤਾਂ ਕਰ ਲਿਆ ਨਾ। ਹੋਰ ਹੋਰ ਪੁਰਜਾ ਤਾਂ ਨਹੀਂ ਟਕਾ ਲਿਆ ਕੋਈ?
ਲੈ ਲੈ, ਪੁਰਜਿਆਂ ਕਿਤੇ ਹੁਣ ਟਕਾਈ ਊਂ ਟਕਾਈ ਜਾਣੇ ਨੇ।
ਹੋਰ ਤੇਰਾ ਕੀ ਪਤਾ ਲੱਗਦਾ, ਨਵੇਂ ਨਵੇਂ ਪੁਰਜੇ ਭਾਲਦਾ ਫਿਰਦਾ।
ਮੈਂ ਭਾਲਦਾ ਫਿਰਦਾ, ਹੁਣ ਮਜਬੂਰੀ ਆ, ਕੀ ਕਰਾਂ ਹੁਣ? ਤੂੰ ਤਾਂ ਹੱਥ ਨਹੀਂ ਧਰਾਉਂਦੀ ਹੈਗੀ।
ਅੱਛਾ, ਲੈ ਤੇਰਾ ਸਾਡੂ ਹੀ ਨਹੀਂ ਖੜਾ ਛੱਡਦਾ।
ਸਾਡੂ ਦਾ ਪਤਾ ਨੀ ਸਾਲੇ ਤੂੰ ਕੀ ਬਣਦਾ, ਸਾਡੂ ਸਾਡੂ ਕਰੀ ਜਾਂਦੀ ਆ, ਉਹਦੇ ਤੂੰ ਬੜੇ ਉਹ ਕਰਦੀ ਆ। ਸਾਡੂ ਇੰਨੇ ਕਿੰਨੇ ਕੁ ਚਿੜੇ ਚੱਬ ਰਿਹਾ ਤੈਨੂੰ, ਹਰ ਵਕਤ ਇਹ ਯੂਜ਼ ਕਰੀ ਜਾਂਦਾ।
ਉਹ ਕੁੱਕੜ ਖਾਂਦਾ।
ਕੁੱਕੜ ਪੱਕੜ ਕੀ, ਉਹਦੇ ਵਾਲਾ ਹੁਣ ਆਪਾਂ ਮਿਲੇ ਸੀ, ਹੁਣ ਮੇਰੇ ਵਾਲਾ ਕੰਮ ਤੈਨੂੰ ਮਾੜਾ ਲੱਗਿਆ ਕਿਤੇ?
ਹੋਰ ਨਾ, ਵਧੀਆ ਵੀ ਤੇਰਾ ਵੀ ਸਿਰਾ ਸੀ।
ਜੇ ਵਧੀਆ ਵੀ ਫਿਰ ਤਾਂ ਮੁੜ ਕੇ ਤਾਂ ਹੋਇਆ ਅੱਜ ਫੋਨ ਲਾਇਆ ਹੈਗਾ। ਮੈਂ ਵੀ ਇਹੀ ਸੋਚਦਾ ਸੀ, ਮੈਂ ਜੇ ਆਪ ਲਾਊਗੀ ਫਿਰ ਇਹਦੀ ਗੱਲ ਬਣੂਗੀ, ਵੀ ਆਪ ਕਾਹਨੂੰ ਕਰਨਾ ਹੁਣ।
ਅੱਛਾ, ਮੈਂ ਸੋਚਦੀ ਸੀ ਤੂੰ ਆਏਗਾ।
ਚੱਲ ਅੱਜ ਤੈਂ ਲਾ ਲਿਆ, ਬਸ ਫਿਰ ਹੁਣ ਕਦੋਂ ਮਿਲਣਾ, ਕਿੱਥੇ ਆਉਣਾ?
ਕੋਈ ਨਾ, ਦੱਸ ਦੇ ਟਾਈਮ, ਆ ਜਾਂਗੀ।
ਮੇਰੇ ਕੋਲ ਤਾਂ ਕਿੱਥੇ ਆ ਇੱਧਰ, ਤੂੰ ਦੱਸ, ਮੈਂ ਤੇਰੇ ਕੋਲੇ ਆਉਂਗਾ ਐਨ ਪੂਰੀ ਤਿਆਰੀ ਚ।
ਅੱਛਾ ਅੱਛਾ, ਕੁਛ ਖਾ ਪੀ ਕੇ ਆਈ ਫਿਰ।
ਮੈਂ ਕਹਿੰਦਾ ਤੂੰ ਖਾਣ ਪੀਣ ਦੀ ਗੱਲ ਕਰ, ਜੇ ਤੇਰੀ ਨਾ ਤਸੱਲੀ ਕਰਾ ਕੇ ਛੱਡੀ ਤੂੰ ਤਾਂ ਕਰੀ।
ਅੱਛਾ, ਕੋਈ ਨਾ, ਫਿਰ ਦੇਖ ਲਾਂਗੇ ਝੱਟ ਤੇਰੀ ਵੀ।
ਹੁਣ ਲੱਗਦਾ ਤੈਨੂੰ ਪਹਿਲਾਂ ਵਾਲੀ ਝੱਟ ਹਜੇ ਯਾਦ ਨਹੀਂ ਹੈਗੀ।
ਅੱਛਾ, ਉਹ ਤਾਂ ਚੱਲ ਹੁਣ ਟਾਈਮ ਹੋ ਗਿਆ ਵਾਵਾ।
ਬਾਗਰ ਹੁਣ ਉਦੋਂ ਵੀ ਕੰਮ ਤਰਾਰੇ ਚ ਹੋਇਆ ਪਿਆ, ਇੱਕ ਵਾਰੀ ਮਿਲਦਾ ਸਹੀ।
ਅੱਛਾ, ਮੈਂ ਕਿਹਾ ਹੁਣ ਤੂੰ ਮੋਟਾ ਹੋ ਗਿਆ ਨਾ, ਝੱਟ ਝੁੱਟ ਤੇਰੀ ਐਵੇਂ ਦੀ ਨਾ ਹੋਵੇ।
ਇਹ ਵਹਿਮ ਕੱਢ ਦੇ ਵੀ ਨਾ ਥੱਲੋਂ ਨਿਕਲ ਨਿਕਲ ਜਾਵੇਂ।
ਹਾਂ। ਅੱਛਾ, ਕੋਈ ਨਾ, ਪਤਾ ਲੱਗ ਜੂਗਾ, ਤੂੰ ਨਿਕਲਦਾ ਤਾਂ ਮੈਂ ਨਿਕਲਦੀ ਹਾਂ। ਤੇਰਾ ਸਾਹ ਚੜਦਾ ਕਿ ਮੇਰਾ ਸਾਹ ਚੜਦਾ।
ਲੈ ਲੈ, ਉਹ ਸਾਰੀ ਗੱਲ ਕਿਹੜੀ ਕਰਦੀ ਆ ਤੂੰ? ਮੈਂ ਤਾਂ ਤਰਸਿਆ ਪਿਆ, ਇਧਰ ਔੜ ਲੱਗੀ ਪਈ ਆ ਉਧਰ, ਤੇਰੀ ਭੈਣ ਆ, ਉਹ ਨੀ ਮੈਂ ਕਰਦੀ ਹੈਗੀ ਕੁਛ।
ਅੱਛਾ, ਭੈਣ ਕੀ ਕਰ ਸਕਦੀ ਆ?
ਹੋਰ
ਭੈਣ ਨੂੰ ਤੰਗ ਹੀ ਤੂੰ ਇੰਨਾ ਕਰਦਾ ਗਾ।
ਤੰਗ ਕਰਦਾ ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਵੀ ਦੋਨੇ ਭੈਣਾਂ ਰਲ ਕੇ ਚੱਲ ਪਿਆ ਕਰ, ਉਹਨੂੰ ਵਿੱਚ ਦਮ ਦਵਾ ਦਿਆ ਕਰ, ਨਹੀਂ ਤਾਂ ਫਿਰ ਹੁਣ ਦਿਨ ਰਾਤ ਚੱਕਾ ਜੋੜੀ ਰੱਖਦੀ ਆ ਉਹਦੇ ਨਾਲ।
ਉਹ ਉਹਦੀ ਤਾਂ ਤੈਨੇ ਢੂਹੀ ਹਿਲਾ ਕੇ ਰੱਖਤੀ।
ਬਸ ਫਿਰ ਜੇ ਤੈਨੂੰ ਇੰਨਾ ਭੈਣ ਦਾ ਫਿਕਰ ਆ, ਫਿਰ ਤੂੰ ਕਿਉਂ ਨੀ ਵਿੱਚ ਹੱਥ ਧਰਾਉਂਦੀ?
ਅੱਛਾ, ਇੱਧਰ ਸਾਡੂ ਨੀ ਤੇਰਾ ਖਹਿੜਾ ਛੱਡਦਾ।
ਉਹ ਯਾਰ ਸਾਧੂ ਦਾ ਨਾਂ ਵਿੱਚ ਫੇਰ ਲੈ ਦਿੰਦੀ ਆ ਤੂੰ। ਸਾਧੂ ਦਾ ਮੈਨੂੰ ਲੱਗਦਾ ਮੈਨੂੰ ਸਾਧੂ ਨਾ ਕਿਤੇ
ਹੋਰ ਤੈਨੂੰ ਚੱਕਣ ਸਾਡੂ ਤੈਨੂੰ ਜਾ ਬੜੀ ਜਲਨ ਹੁੰਦੀ ਆ। ਇਹਨੂੰ ਵੀ ਇਹਨੂੰ ਵੀ ਇਹਨੂੰ ਵੀ ਕਦੇ ਕਦੇ ਵਿਚਾਰੇ ਨੂੰ ਭੋਰਾ ਦਿੱਤਾ ਜਾਂਦਾ।
ਗੱਲ ਨੂੰ ਕੀ ਹੁਣ ਪੂਰਾ ਦੇ ਫਿਰ, ਐ ਥੋੜੀ ਵੀ ਦਿਨ ਰਾਤ ਇਹਨੂੰ ਦੇਈ ਜਾਣੀ ਆ।
ਅੱਛਾ, ਕੋਈ ਚੱਕਰ ਨਹੀਂ,
ਤੂੰ ਮੈਨੂੰ ਦੇ ਮੌਕਾ।
ਤੂੰ ਆ ਜੀ ਆ ਜੀ ਆ ਜੀ, ਕੋਈ ਚੱਕਰ ਨਹੀਂ।
ਐਂ ਕਰ, ਇਹਨੂੰ ਤੋੜ ਦੇ ਆਪਾਂ ਦੋ ਦਿਨ ਲਈ ਕਿਸੇ ਪਾਸੇ ਦੂਰ।
ਕੋਈ ਨਾ, ਇਹਨੂੰ ਇੱਥੇ ਤੋਰ ਦਿੰਨੇ ਆ ਤੇਰੇ ਵਾਲੀ ਕੋਲੇ।
ਇੱਧਰ ਆ ਜੀ।
ਮੇਰੇ ਵਾਲੀ ਕੋਲੇ ਤੋਂ ਮੇਰੇ ਵਾਲੀ ਕੋਲੇ
ਇਹਨੇ ਤਾਂ ਕੀ ਕਰਨਾ?
ਉਹੀ ਤਾਂ ਗੱਲ ਆ, ਇਹ ਤਾਂ ਕੀ ਕਰ ਲੂਗਾ, ਇਹ ਕੀ ਕਰ ਲੂਗਾ।
ਹੋਰ ਤੂੰ ਇੱਧਰ ਆ ਜੀ, ਇਹਨੂੰ ਇੱਧਰ ਭੇਜ ਦੇਣਾ ਵੀ ਤੂੰ ਸਾਲੀ ਨੂੰ ਮਿਲਿਆ।
ਇੱਕ ਗੱਲ ਤਾਂ ਹੈਗੀ ਆ ਸਾਲੀ, ਜਿਹੜਾ ਤਾਂ ਉਹਦੇ ਸਵਾਦ ਦਿੱਤਾ ਨਾ, ਵਾਹ ਵਾਹ ਕਿਆ ਬਾਤ ਸੀ।
ਅੱਛਾ।
ਮੈਂ ਤਾਂ ਉਹੀ ਸੀਨ ਨੀ ਭੁੱਲਦੇ ਹੈਗੇ।
ਅੱਛਾ।
ਹੋਰ ਵਧੀਆ ਰਹਿੰਦਾ ਜੇ ਮੈਂ ਉਹਦੇ ਵੀਡੀਓ ਬਣਾ ਕੇ ਰੱਖ ਲੈਂਦਾ ਫੋਨ 'ਚ, ਫਿਰ ਦੇਖ ਤਾਂ ਲਿਆ ਕਰਦਾ।
ਅੱਛਾ, ਕੋਈ ਨਾ, ਹੁਣ ਬਣਾ ਲਈ।
ਹੁਣ ਤਾਂ ਬਣਾਉਂਗੇ ਫਿਰ ਹੁਣ।
ਅੱਛਾ, ਕੋਈ ਨਾ, ਹੁਣ ਦੇਖ ਲਈ।
ਇੱਧਰ ਮੈਂ ਵੀ ਪੂਰਾ ਪਰਾਜਤ ਹੋਇਆ ਪਿਆ, ਹਾਂ ਆਕੜਿਆ ਪਿਆ ਸੰਗ ਜਮਾ ਕਰਾ।
ਅੱਛਾ, ਹੋਰ ਮਰਨੇ ਨੂੰ ਹੋਇਆ ਪਿਆ ਹੈ?
ਮਰਨੇ ਨੂੰ ਗੱਲ ਕਰਦੀ ਆ, ਹੁਣ ਗੱਲਾਂ ਕਰ ਕਰ ਮੇਰਾ ਤਾਂ ਭੈਣ ਚੋ ਖੜਾ ਹੋਈ ਜਾਂਦਾ।
ਅੱਛਾ, ਹੋਰ ਨਾ ਇੱਥੇ ਨਾ ਝੜਦੀ ਝੁੜਦੀ।
ਹੋਰ ਉਹ ਐ ਨੀ ਝੜਨਾ ਹੈਗਾ, ਹੁਣ ਤਾਂ ਮੈਨੂੰ ਹੌਸਲਾ ਬਹੁਤ ਹੋ ਗਿਆ।
ਹੋਰ। ਅੱਛਾ।
ਹੁਣ ਤਾਂ ਤੇਰੇ ਫੋਨ ਆਏ ਤਾਂ ਹੀ ਹੌਸਲਾ ਬਹੁਤ ਹੋ ਗਿਆ ਮੈਨੂੰ।
ਅੱਛਾ, ਚੱਲ ਕੋਈ ਨਾ, ਫੋਨ ਫੋਨ ਆਪ ਵੀ ਕਰ ਲਿਆ ਕਰ, ਮੈਂ ਤਾਂ ਚੱਲ ਕਰ ਲਿਆ।
ਤਾਂ ਮੈਂ ਕਿਤੇ ਹੁਣ ਤੇ ਤਾਂ ਪਿੱਛੇ ਹਟੂੰਗਾ, ਹੁਣ ਤੂੰ ਫੋਨ ਦੀ ਗੱਲ ਕਰਦੀ ਆ, ਮੈਂ ਤਾਂ ਜੀ ਕਰਦਾ ਰਹਾਂ ਹੀ ਤੇਰੇ ਕੋਲ।
ਅੱਛਾ, ਆ ਜਾ ਫਿਰ।
ਬਸ ਆਉਣ ਦੀ ਤਿਆਰੀ ਹੋ ਮੰਨ, ਮੈਨੂੰ ਇੱਕ ਦੋ ਵਾਰ ਕੰਮ ਜੇ ਨਿਬੇੜ ਲੈਣ ਦੇ ਇੱਧਰ, ਨਾਲੇ ਮੈਨੂੰ ਹੋਰ ਖਾ ਲੈਣ ਦੇ ਭਸਮਾ ਭਸਮਾ।
ਹਮ, ਆ ਆ ਜੀ, ਐਤਵਾਰ ਨੂੰ ਆ ਜੀ ਫਿਰ।
ਐਤਵਾਰ ਤੋਂ ਸੋਮਵਾਰ ਨਾ ਨਾ ਕਰਦੀ ਕਿਤੇ, ਫਿਰ ਮੌਕੇ ਤੇ ਫੋਨ ਕਰਕੇ ਕਹਿ ਦਿੰਦੇ ਆ, ਮੈਨੂੰ ਡੇਟ ਆਈ ਵੀ ਆ, ਮੈਨੂੰ ਆਹ ਹੋਇਆ ਪਿਆ।
ਅੱਛਾ, ਨਾ ਨਾ ਨਾ।
ਲਾਲ ਬੱਤੀ ਤਾਂ ਨੀ ਚੱਲਦੀ ਕਿਤੇ?
ਨਹੀਂ।
ਬਸ ਠੀਕ ਆ ਫਿਰ, ਆਏ ਕਰੀਏ ਤੇ ਕੀ ਹੁਣ।
ਉਹ ਚੱਲ ਜੂਗੀ, ਤੂੰ ਫਿਰ ਕੰਡਮ ਪਾ ਲਈ।
ਉਹ ਕੁੰਡ ਮਨਾਓ ਨਜ਼ਾਰਾ ਕਿੱਥੇ ਹੁੰਦਾ ਜਿਹੜਾ ਦੂਏ ਲੋਟ ਆਉਣਾ, ਕਿਤੇ ਤਾਂ ਜਮਾ ਜਾ ਕੇ ਮਾਸ ਮਾਸ ਲੱਗਣਾ, ਕੁੰਡ ਮੋਹ ਨਜ਼ਾਰੇ ਥੋੜਾ ਦਿੰਦਾ।
ਅੱਛਾ।
ਹੋਰ
ਕੋਈ ਨਾ, ਦੇਖ ਲਈ ਇੱਕ ਵਾਰੀ ਪਾ ਕੇ।
ਏਸੀ ਉਸੀ ਦੀ ਸਰਵਿਸ ਕਰਾ ਲਈ ਕਿ ਹਜੇ ਗਰਮੀ 'ਚ ਚੱਲਦਾ ਕੰਮ?
ਨਾ, ਕੂਲਰ ਚ ਕੂਲਰ ਲਿਆਂਦਾ ਗਾ।
ਹੈਂ? ਚੱਲ ਫਿਰ ਕੱਪੜੇ ਕੁੱਪੜੇ ਸਾਰੇ ਲਾ ਦੀਆਂ ਹੁਣ ਉੱਤੇ ਮੈਂ ਹੋਣਾ ਕਰੀ ਕੋਈ ਉੱਪਰ ਆ ਉੱਪਰ ਆ ਜੀ।
ਹੋਰ ਏਸੀ ਵੀ ਤੂੰ ਕਰਵਾ ਦੀ।
ਮੈਂ ਤਾਂ ਪਹਿਲਾਂ ਤੇਰੀ ਸਰਵਿਸ ਕਰੂੰ ਚੰਗੀ ਤਰ੍ਹਾਂ।
ਅੱਛਾ।
ਹੋਰ
ਚੱਲ ਕੋਈ ਨਾ, ਦੇਖ ਲਾਂਗੇ ਸਰਬਤ ਕਿੰਨੀ ਕੁ ਕਰਦਾ। ਤੇਰੇ ਗੋਡੇ ਗੁੱਡੇ ਤਾਂ ਨੀ ਜਵਾਬ ਦਿੰਦੇ?
ਗੋਡੇ ਵਾਲੀ ਜਵਾਬ ਗੱਲ ਗੱਲ ਕਿਹੜੀ ਕਰਤੀ, ਉਹਦਾ ਪੁਰਾਣੀ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ ਪੁਰਾਣੀਆਂ।
ਹਾਂ। ਅੱਛਾ, ਇੱਥੇ ਤਾਂ ਨੀ ਦੁਕਾਨ ਦੁਕਾਨ ਦੇ ਵੜੀ ਜਾਂਦਾ?
ਹਾਂ। ਨਹੀਂ ਨਹੀਂ,
ਹਾਂ, ਕਿਤੇ ਗਾਹਕ ਆਉਂਦੇ ਨੇ ਜਿਹੜੇ, ਉਹਨਾਂ ਨੂੰ ਐ ਦੇਖ ਦੇਖ ਕੇ ਉਹ ਹੋਈ ਜਾਵੇਂ।
ਦੁਕਾਨ ਤਾਂ ਮੈਂ ਛੱਡਤੀ ਕਿੱਦੇ ਦੀ ਇਹਨਾਂ, ਦੁਕਾਨ ਤਾਂ ਪਹਿਲਾਂ ਹੁੰਦੀ ਤਿੰਨ ਚਾਰ ਸਾਲ ਪਹਿਲਾਂ, ਹੁਣ ਦੁਕਾਨ ਕਿੱਥੇ ਆ?
ਹੁਣ ਕੀ ਕਰਦਾ? ਹੁਣ ਵਿਹਲਾ ਹੀ ਫਿਰਦਾ ਗਾ ਤੂੰ?
ਵਿਹਲਾ ਫਿਰਦਾ ਤੇਰੇ ਵਰਗੇ ਨੱਟੀਆਂ ਦੀ ਭਾਲ ਚ, ਕਦੇ ਖੱਤੇ ਤੇ ਵਗ ਗਿਆ, ਉੱਥੇ ਨੀ ਕੋਈ ਹੱਥ ਲੱਗਦੀ।
ਹਾਂ, ਹੋਰ ਕਦੇ ਟੋਭੇ ਤੇ ਵਗ ਗਿਆ, ਕਦੇ ਉੱਥੇ ਚੌਂਕ ਤੇ ਵਗ ਗਿਆ, ਕਦੇ ਕਿਤੇ ਵਗ ਗਿਆ।
ਚੌਂਕ ਤੇ ਭੈਣ ਦੀ ਲੰਗ ਲੈਣੀਆਂ ਗਾਹਾਂ, ਕੱਪੜੇ ਖੋਲੀ ਬੈਠੀਆਂ ਨੇ, ਤੁਸੀਂ ਹੱਥ ਤੇ ਹੋਈ ਫਿਰਦੀਆਂ ਨੇ।
ਹੋਰ ਹੋਰ ਵਾਧੂ ਅੱਖ ਮਟੱਕੇ ਲਾਉਣਾ ਗਾ ਚੱਕ ਕੇ ਖੁੰਡਾ।
ਅੱਖ ਮਟੱਕਿਆਂ ਨਾਲ ਗੱਲ ਥੋੜੋ ਬਣਦੀ ਆ, ਜਿਹੜੀ ਸਵਾਦ ਆਉਣਾ ਮਿਲ ਕੇ ਆਉਣਾ।
ਹਾਂ, ਸੜਕ ਬਥੇਰੀ ਭੋਰਦਾ ਜਨਾਨੀਆਂ ਨਾਲ, ਮੈਨੂੰ ਦੱਸਿਆ ਸੀ ਭੈਣ ਨੇ।
ਉਹ ਭੈਣ ਤਾਂ ਭੈਣ ਦੇ ਮੰਨ ਲੈਣੇ ਦੀ ਆ, ਭੈਣ ਨੂੰ ਕਾਹਦਾ ਪਤਾ ਮੇਰੇ ਸਾਲੀ ਨੂੰ।
ਹੋਰ ਕਹਿੰਦੀ ਗਵਾਂਢਣ ਤੇ ਕਹਿੰਦੀ ਤਰਕ ਮਾਰਦਾ ਭੋਈ ਜਾਂਦਾ, ਕਹਿੰਦੀ ਉਹ ਤੇ ਲੈਣ ਮਾਰੀ ਜਾਂਦਾ ਗਵਾਂਢਣ ਤੇ।
ਲੈ ਉਹਨੂੰ ਆਉਂਦੀਆਂ ਨੇ ਗੱਲਾਂ ਸਾਲੀ ਨੂੰ, ਮੈਂ ਕਹੀ ਜਾਂਦਾ ਕਾਹਨੂੰ ਕਾਹਨੂੰ ਛੱਡ ਪਰੇ, ਤੂੰ ਹੋਰ ਨਾ ਮੇਰੇ ਤੋਂ ਹੱਥ ਹੌਲਾ ਕਰਾ ਦੀ।
ਅੱਛਾ।
ਅੱਛਾ ਤੈਨੂੰ ਇਹੋ ਜਿਹੀਆਂ ਗੱਲਾਂ ਇਹੋ ਜਿਹੀਆਂ ਗੱਲਾਂ ਦੱਸਦੀ ਆ ਹੈਂ?
ਰੌਲਾ। ਹੋਰ ਕਹਿੰਦੀ ਜੀਜਾ, ਕਹਿੰਦੀ ਜੀਜਾ ਤੇਰਾ ਕਹਿੰਦੀ ਬਾਹਲਾ ਹਰਾਮੀ ਹੋ ਰਿਹਾ।
ਆ ਫਿਰ ਜੀਜਾ ਤੇ ਭੈਣ ਚਲਾਵੇ ਜਾਂ ਜੀਜੇ ਨੂੰ ਪੁੱਛਦੀ ਉਹ ਨਹੀਂ ਮਿਲਦੀ।
ਅੱਛਾ।
ਹੋਰ
ਹਾਂ, ਕੋਈ ਨਾ, ਫਿਰ ਰੋਜ਼ ਕੀ ਤੈਨੂੰ ਰੋਜ਼ ਹੀ ਦੇਈ ਜਾਵੇ।
ਜੇ ਤੂੰ ਮੇਰੇ ਕੋਲੇ ਕਿਤੇ ਤੇਰੇ ਨਾਲ ਵਿਆਹ ਹੋਇਆ ਹੁੰਦਾ ਨਾ, ਆਹਾ ਹਾ, ਸਵੇਰੇ ਸ਼ਾਮ ਨੂੰ ਦੁਪਹਿਰੇ ਰਾਤ ਨੂੰ ਚਾਰ ਚਾਰ ਵਾਰੀ ਚਾਰ ਚਾਰ ਵਾਰੀ ਲਿਆ ਕਰਦਾ ਤੈਨੂੰ।
ਅੱਛਾ। ਕਿਉਂ ਕਿਉਂ ਮੈਂ ਕੋਈ ਉਹ ਆ ਘੋੜੀ ਆ?
ਘੋੜੀ ਤਾਂ ਤੈਨੂੰ ਬਣਾ ਲੂੰ, ਤੂੰ ਘੋੜੀ ਵਾਲੀ ਕਿਹੜੀ ਗੱਲ ਕਰਦੀ? ਮੈਨੂੰ ਤਾਂ ਤੂੰ ਬਾਹਲੀ ਹੈ ਆ ਜਿਹੜੀ ਘੋੜੀ ਦੀਆਂ ਗੱਲਾਂ ਕਰਦੀ ਆ।
ਚੱਲ ਚੱਲ ਬਾਈ। ਹਾਂ, ਕੋਈ ਨਾ, ਮੇਰੇ ਚ ਕਿਤੋਂ ਜਾਵਨ ਜਾਨਾ ਨੇ,
ਹੈਂ
ਮੇਰੇ ਚ ਕਿਤੋਂ ਜਾਨਾ ਨੇ ਜਿਹੜੇ ਸਾਰਾ ਦਿਨ ਤੱਕ ਮਰਵਾਈ ਜਾਊਂ।
ਮਰਵਾਉਣੀ ਪਊਗੀ ਹੁਣ।
ਅੱਛਾ।
ਮੇਰਾ ਤਾਂ ਮੇਰਾ ਤਾਂ ਪੁੰਨ ਖੱਟ ਲਾ, ਹੁਣ ਮੇਰਾ ਤਾਂ ਖੜਾ ਹੋਇਆ ਪਿਆ ਹੁਣ ਵੀ, ਮੇਰਾ ਜੀ ਕਰਦਾ ਵੀ ਹੁਣੇ ਆ ਜਾਵਾਂ।
ਅੱਛਾ, ਇੱਥੇ ਮੁੱਠ ਮਾਰ ਲਾ।
ਮੁੱਠ ਮਾਰ ਕੇ ਉਹ ਸਵਾਲ ਥੋੜ੍ਹਾ ਹੁੰਦਾ ਜਿਹੜਾ ਸਿਰੇ ਡਾ ਕੇ ਆਉਣਾ।
ਅੱਛਾ।
ਹੋਰ
ਕੋਈ ਨਾ, ਐਸੀ ਕੰਧ ਕੁੰਧ ਨਾਲ ਲਾ ਕੇ ਕੰਧ ਲਵੇਟ ਦੇ।
ਉਹ ਕੰਧਾਂ ਕੁੰਧਾਂ ਲਵੇੜਨ ਚ ਕੀ ਫਾਇਦਾ, ਉਹ ਤਾਂ ਮੁੰਡਿਆਂ ਖੁੰਡਿਆਂ ਦਾ ਕੰਮ ਹੁੰਦਾ, ਕੰਧਾਂ ਲਵੇੜਨੀਆਂ ਜਿਨ੍ਹਾਂ ਦੇ ਵਿਆਹ ਨਹੀਂ ਹੋਏ।
ਫਿਰ ਤੈਨੂੰ ਬੁੜਾ ਖੁੰਡਾ ਹੋ ਕੇ ਤੈਨੂੰ ਹੁਣ ਜਵਾਨੀਆਂ ਚੜਦੀਆਂ ਨੇ।
ਪਹਿਲਾਂ ਮੈਨੂੰ ਐਂ ਦੱਸ, ਗੱਲਾਂ ਨਾ ਵੱਧ ਮਾਰ ਵੀ ਤੂੰ ਮੇਰੀ ਅੱਧੀ ਘਰ ਵਾਲੀ ਆ ਕਿ ਪੂਰੀ ਘਰ ਵਾਲੀ ਆ?
ਅੱਛਾ। ਤੇ ਜਿਹੜੇ ਮੈਂ ਜੀਜਾ ਸਾਲੀ ਕਹਿੰਦਾ ਮੈਂ ਅੱਧੀ ਘਰ ਵਾਲੀ ਅੱਧੀ ਹੋ ਜਾਊਂਗੀ, ਪੂਰੀ ਤਾਂ ਹੁਣ ਭੈਣ ਹੈਗੀ ਆ।
ਜੇ ਅੱਧੀ ਘਰ ਵਾਲੀ ਹੋਣਾ ਫਿਰ ਇੱਕ ਹਿੱਸਾ ਦੇ, ਜੇ ਪੂਰੀ ਘਰ ਤਾਂ ਦੋ ਹਿੱਸੇ ਦੇ, ਮਗਰ ਪਿੱਛੇ ਦੋਨੇ ਪਾਸੇ ਕਰੇ।
ਅੱਛਾ। ਅੱਛਾ, ਹੁਣ ਤੂੰ ਮੈਨੂੰ ਹਿੱਸਾ ਦੇਵੇਂਗਾ?
ਹਿੱਸਾ ਨਹੀਂ ਦਿੰਦਾ ਮੈਂ ਤਾਂ ਤੈਨੂੰ ਸਵਾਦ ਦਊਂਗਾ, ਸਵਾਦ ਜ਼ਿੰਦਗੀ ਦੇ ਨਜ਼ਾਰੇ ਦਊਂ।
ਅੱਛਾ। ਫਿਰ ਨਹੀਂ, ਅੱਧੀ ਘਰ ਵਾਲੀ ਆ, ਜੇ ਅੱਧੀ ਘਰ ਵਾਲੀ ਆ ਫਿਰ ਘਰ ਚੋਂ ਵੀ ਮੈਨੂੰ ਅੱਧਾ ਹਿੱਸਾ ਦੇ।
ਤੂੰ ਘਰ ਦੀ ਗੱਲ ਕਰਦੀ ਆ, ਤੇਰਾ ਸਾਰਾ ਨਵੇਂ ਤੇਰੇ ਘਰ ਲਵਾ ਦੇਵਾਂ, ਗੱਲ ਕਰ।
ਅੱਛਾ, ਕੋਈ ਨਾ, ਦੇਖ ਲਾਂਗੇ।
ਤੂੰ ਮੈਨੂੰ ਬਸ ਪਰੇਸ਼ਾਨ ਨਾ ਕਰਿਆ ਕਰ, ਜਵਾਬ ਨਾ ਦਿਆ ਕਰ, ਜਦ ਤੂੰ ਮੇਰਾ ਦਿਲ ਤੋੜ ਦਿੰਦੀ ਆ, ਸਹੁੰ ਲੱਗੇ ਮੇਰੇ ਤੇਰੇ ਬਿਨਾਂ ਮੇਰਾ ਕੌਣ ਆ?
ਅੱਛਾ, ਤੇਰੇ ਨਾਲ ਤੇਰੇ ਬਿਨਾਂ ਮੇਰੇ ਬਿਨਾਂ ਤਾਂ ਤੈਨੂੰ ਬਥੇਰੀਆਂ ਨੇ।
ਉਹ ਕਾਹਨੂੰ ਨੇ ਭੁਲੇਖਾ।
ਹਾਂ, ਉਹ ਕਾਲੇ ਜਿਹੇ ਸੂਟ ਵਾਲੀ ਦੇ ਪਿੱਛੇ ਫਿਰਦਾ ਸੀ, ਕਈ ਦਿਨ ਹੋ ਗਏ।
ਹੁਣ ਐਂ ਤਾਂ ਜਨਾਨੀਆਂ ਲੰਘ ਜਾਂਦੇ ਨੇ, ਫਿਰ ਨਿਗਾਹ ਤਾਂ ਖਰਾਬ ਹੋ ਹੀ ਜਾਂਦੀ ਹੁੰਦੀ ਆ, ਪਰ ਸੁਰਤੀ ਤਾਂ ਮੇਰੀ ਤੇਰੇ 'ਚ ਰਹਿੰਦੀ ਆ ਨਾ।
ਹਾਂ। ਅੱਛਾ, ਉਹ ਭੈਣ ਕਹਿੰਦੀ ਇੱਕ ਵੱਡੇ ਵੱਡੀ ਛਾਤੀ ਵਾਲੀ ਫਿਰਦੀ ਆ, ਉਹਦੇ ਪਿੱਛੇ ਦੇਖੀ ਜਾਂਦਾ, ਦੇਖੀ ਇਹਦੇ ਕਿੱਡੇ ਕਿੱਡੇ ਮੁੰਡੇ ਨੇ ਇਹਦੇ, ਉਹ ਨੇ ਫਲਾਣਾ ਨੇ।
ਹੁਣ ਜੇ ਭੈਣ ਨੂੰ ਮੇਰਾ ਇੰਨਾ ਫਿਕਰ ਆ, ਫਿਰ ਭੈਣ ਆਪ ਦੇ ਦਿਆ ਕਰੇ, ਆਪ ਨੰਗੀ ਹੋ ਕੇ ਮੇਰੇ ਪੱਲੇ ਪੈ ਜਾ ਕਰੇ। ਭੈਣ ਕਿਉਂ ਨਹੀਂ ਪੈਂਦੀ ਉਹਨੂੰ ਇਹ ਪੁੱਛੀ ਤੂੰ।
ਅੱਛਾ, ਆਹੋ, ਕਹਿੰਦੀ ਇਹ ਤਾਂ ਰੋਜ਼ ਹੀ ਭਾਲਦਾ, ਰੋਜ਼ ਕਿੱਥੇ ਜਵਾਕ ਕਹਿੰਦੀ ਲਵੇ ਪੈਂਦੇ ਨੇ।
ਉਹ ਜਵਾਕਾਂ ਨੂੰ ਤਾਂ ਪਰੇ ਉਰੇ ਕਰ ਦਈਦਾ, ਜਵਾਕ ਤਾਂ ਦੂਜੇ ਰੂਮ 'ਚ ਹੁੰਦੇ ਨੇ, ਉਹ ਤਾਂ ਮਰੀ ਜਾਂਦੀ ਆ।
ਆਹੋ, ਕਹਿੰਦੀ ਕੋਲੇ ਆ ਜਾਂਦਾ ਛੋਟਾ ਮੁੰਡਾ, ਕੁੜੀ ਕੋਲੇ ਆ ਜਾਂਦੀ ਆ, ਕਹਿੰਦੀ ਸ਼ਰਮ ਆਉਂਦੀ ਹੁਣ ਜਵਾਕਾਂ ਅੱਗੇ ਤਾਂ।
ਚੱਲ ਜੇ ਮੇਰੇ ਜਵਾਕ ਕੋਲ ਆਉਂਦੇ ਨੇ, ਤੇਰੇ ਜਵਾਕ ਤਾਂ ਨਹੀਂ ਕੋਲੇ ਆਉਂਦੇ, ਤੂੰ ਤਾਂ ਕੱਲੀ ਹੁੰਦੀ ਆ। ਜੇ ਮੈਂ ਤੇਰੇ ਕੋਲ ਨਹੀਂ ਆ ਜਾਂਦਾ, ਫਿਰ ਆਪਾਂ ਐਂ ਕਰਦੇ ਆ, ਮੈਂ ਤੇਰੇ ਕੋਲ ਆ ਜਾਂਦਾ, ਤੂੰ ਆਪਣੇ ਨੂੰ ਇੱਧਰ ਭੇਜ ਦੇ ਬਸ।
ਉਹ ਮੇਰੇ ਉਹ ਮੇਰੇ ਵੀ ਤਾਂ ਹੁੰਦੇ ਨੇ, ਮੇਰੇ ਕਿਤੇ ਉਹ ਅੱਡ ਜਾਂਦੇ ਨੇ।
ਉਹ ਤਾਂ ਵਗ ਬੁਗ ਜਾਂਦੇ ਨੇ ਸਾਰੇ ਦਿਹਾੜੀ ਕੋਲੇ ਕਿੱਥੇ ਰਹਿੰਦੇ ਨੇ, ਉਹ ਤਾਂ ਸਮਝ ਜਾਣਗੇ ਵੀ ਮਾਸੜ ਔਖਾ ਸਾਡਾ।
ਆਹੋ, ਕਿਤੇ ਮਾਸੜ ਉੱਪਰੋਂ ਫੜ ਲਿਆ ਨਾ, ਫਿਰ ਮਾਸੜ ਦੇ ਚੰਗੇ ਚੁੱਤੜ ਕੁੱਟੇ ਜਾਣਗੇ।
ਮੈਂ ਕਹਿੰਦਾ ਕਿਹੜਾ ਤੇਰੇ ਨਾਲ ਸੈਕਸ ਹੋ ਜਾਵੇ, ਉਦੋਂ ਬਾਅਦ ਚਿੱਤੜ ਕੁੱਟੇ ਜਾਣ, ਕੁਛ ਕੁੱਟਿਆ ਜਾਵੇ, ਇੱਕ ਵਾਰੀ ਮੇਰੇ ਸਹੀ।
ਅੱਛਾ। ਅੱਛਾ।
ਹੁਣ ਤਾਂ ਆਪ ਬਾਹਰ ਕੀਤਾ ਐਤਵਾਰ ਦਾ ਹੁਣ
ਕੋਈ ਨਾ, ਆ ਜੀ ਐਤਵਾਰ ਨੂੰ।
ਐਤਵਾਰ ਨੂੰ ਫਿਰ ਐਨ ਪੂਰਾ ਬੰਦੋਬਸਤ ਰੱਖੀ, ਕੋਈ ਹੋਵੇ ਨਾ ਇੱਥੇ।
ਹੂੰ।
ਮੈਂ ਕਿਹਾ ਹੋਵੇ ਨਾ ਕੋਈ ਘਰੇ ਐਤਵਾਰ ਨੂੰ,
ਕੋਈ ਨੀ ਹੁੰਦਾ।
ਕੱਲੀ ਹੋਏਗੀ,
ਬੇਫਿਕਰ। ਹੋਰ।
ਐਨ ਮਨੋਰੰਜਨ ਕਰੇਂਗੇ ਪੂਰਾ ਫਿਰ।
ਹੋਰ ਬੁੜੀ ਨੂੰ ਵੀ ਭਜਾ ਦਾਂਗੇ ਕਿਧਰੇ।
ਹਾਏ ਹਾਏ, ਇੰਨੀ ਅੱਗ ਲੱਗ ਗਈ,
ਹੈਂ?
ਇੰਨੀ ਅੱਗ ਲੱਗੀ ਹੋਈ ਹੈ।
ਹੋਰ ਜਦੋਂ ਤੂੰ ਲਾਨਾ ਗਾ ਲੱਗਣੀ ਓ ਆ।
ਐਂ ਦੱਸ ਫਿਰ ਕਿਵੇਂ ਕਰੇਂਗੀ,
ਹੈਂ?
ਕਰੇਂਗੀ ਕਿਵੇਂ, ਇਹ ਗੱਲ ਦੱਸ।
ਕਿਵੇਂ ਕਰਨਾ? ਜਿਵੇਂ ਤੂੰ ਜਿਵੇਂ ਤੂੰ ਭੈਣ ਦੇ ਕਰਦਾ ਐਵੇਂ ਮੇਰੇ ਕਰਦੀ।
ਤੂੰ ਦੱਸ ਵੀ ਤੈਨੂੰ ਉਹ ਭੈਣ ਤੇਰੇ ਨਾਲ ਕਿੱਥੇ ਰਲ ਗਈ, ਤੂੰ ਐਨ ਗੁੰਦਮੇ ਸਰੀਰ ਦੀ, ਤੇਰਾ ਐਨ ਥਾਥਾ ਮਾਰਦਾ ਸਰੀਰ।
ਕਿਉਂ? ਕਿਉਂ? ਉਹ ਵੀ ਤਾਂ ਵਧੀਆ, ਉਹ ਵੀ ਮੇਰੇ ਵਰਗੀ ਓ ਹੈ।
ਤੇਰੇ ਵਰਗੀ ਕਿੱਥੇ ਆ ਉਹ? ਜੇ ਉਹ ਤੇਰੇ ਵਰਗੀ ਹੋਵੇ ਫਿਰ ਮੈਂ ਬਾਹਰ ਕਾਹਨੂੰ ਧੱਕੇ ਖਾਂਦਾ ਫਿਰਾਂ।
ਅੱਛਾ,
ਹੋਰ ਕੀ
ਤਾਂ ਹੀ ਰੋਜ਼ ਲਾਂਭੇ ਲਿਆਉਣਾ ਵਾ।
ਲਾਂਭੇ ਫਿਰ ਹੁਣ ਨਾ ਲਿਆ ਲਾਂਭੇ, ਇਹਦਾ ਹੁਣ ਤੇਰੇ ਹੱਥ ਆ, ਤੂੰ ਸਾਂਭ ਲੈ ਮੈਨੂੰ, ਤੂੰ ਤਾਂ ਸਾਂਭਦੀ ਨੀ।
ਆਹੋ, ਧਰ ਕੇ ਧਰ ਕੇ ਮੋਢਿਆਂ ਤੇ ਖੁੰਡਾ, ਕਹਿੰਦੀ ਐ ਫਿਰਦਾ ਗਾ ਦੂਸਰੇ ਸਾਨ ਵਾਂਗੂ।
ਫਿਰ ਹੁਣ ਵੀ ਆਪਣੀ ਜਿਹੜੀ ਰੂਹ ਦੀ ਖੁਰਾਕ ਆ, ਹੁਣ ਉਹ ਤਾਂ ਲੱਭਣੀ ਹੋਈ ਆ ਕਿਤੋਂ ਨਾ ਕਿਤੋਂ।
ਅੱਛਾ, ਬੁੱਲਾਂ ਤੇ ਜੀਭਾਂ ਹੀ ਫੇਰਦਾ ਰਹਿਣਾ।
ਬੁੱਲਾਂ ਤੇ ਵੀ ਬੋਲ ਗੱਲ ਕਰ, ਤੇਰੇ ਦੂਜੇ ਬੁੱਲਾਂ ਤੇ ਵੀ ਜੀਭਾਂ ਫੇਰ ਤੂੰ। ਮੈਂ ਤਾਂ
ਹਾਂ, ਆਹੋ, ਬੈਠਾ ਰਹਿ।
ਐਂ ਦੱਸ ਚੁੱਪੇ ਮਾਰੇਂਗੀ ਫਿਰ?
ਕਿਉਂ ਭੁੰਨਣਾ?
ਲੈ ਫਿਰ ਕੀ ਹੁੰਦਾ,
ਆਹੋ, ਇਹੋ ਜਿਹਾ ਕੰਮ ਨਹੀਂ।
ਉਹ ਕੁਲਫੀ ਮੰਗੂ ਜਿਵੇਂ ਕੁਲਫੀ ਨੀ ਚੁੱਕਦੇ ਹੁੰਦੇ,
ਨਾ ਬਾਬਾ, ਤੂੰ ਹੀ ਚੁੱਪ ਲਈ।
ਮੈਂ ਤਾਂ ਤੇਰੇ ਅੰਬ ਚੁੱਕੂ।
ਆਹੋ, ਫਿਰ ਤੂੰ ਇਹ ਵੀ ਚੁੱਪ ਲਈ ਕੋਡਾ ਹੋ ਕੇ।
ਉਹ ਤਾਂ ਮੈਂ ਜਿਵੇਂ ਲੋਟ ਲੱਗੂ ਕਰ ਲੂ, ਤੂੰ ਦੱਸ ਵੀ ਚੁੱਕੇ ਮਾਰੇਂਗੀ ਕਿ ਨਹੀਂ?
ਨਾ ਭਾਈ, ਮੈਂ ਨੀ ਮਾਰਦੀ।
ਨਹੀਂ ਨਹੀਂ, ਐਂ ਤਾਂ ਸਵਾਦ ਤਾਂ ਦੇਖਣਾ।
ਤੂੰ ਤੂੰ ਤਾਂ ਜੀਜਾ ਤੂੰ ਤਾਂ ਜੀਜਾ ਬਾਹਲਾ ਹਰਾਮੀ ਹੋ ਗਿਆ, ਤਾਂ ਹੀ ਨੀ ਮੈਂ ਤੈਨੂੰ ਬੁਲਾਉਂਦੀ।
ਲੈ ਕਹਿੰਦੀ ਹਰਾਮੀ ਹੋ ਗਿਆ।
ਹੋਰ।
ਹੁਣ ਸੈਂਪਲ ਤਾਂ ਦੇਖੀ ਕਿੰਨਾ ਸਵਾਦ ਹੋਊ। ਐਂ ਕਰਾਂਗੇ ਆਪਾਂ ਫਿਲਮ ਲਾਵਾਂਗੇ, ਫਿਲਮ ਬਲਿਊ
ਹਾਂ, ਮੈਂ ਨੀ ਲਾਂਦੀ ਉਹ ਗੰਦ ਜਾ ਖਾਈ ਜਾਂਦੇ ਨੇ ਉਹ ਤਾਂ।
ਫੋਨ ਦੇ ਵਿੱਚ। ਗੱਲ ਤਾਂ ਸੁਣ ਲੈ,
ਨਾ ਨਾ, ਮੈਂ ਨੀ ਲਾਂਦੀ।
ਆਪਾਂ ਪਤਾ ਕਿਹੜੀ ਲਾਵਾਂਗੇ, ਹਫਤੇ ਲਾਵਾਂਗੇ, ਜਿਹੜੇ ਕਾਲੇ ਕਾਲੇ ਨਹੀਂ ਹੁੰਦੇ ਬੜੇ ਬੜੇ,
ਨਾ ਬਾਬਾ।
ਉਹ ਉਹ ਐਕਸ਼ਨ ਕਰੀ ਫਿਰ ਦੇਖੀ ਕਿੰਨਾ ਸਵਾਦ ਆਊ ਤੈਨੂੰ।
ਨਾ ਨਾ, ਮੈਨੂੰ ਨੀ ਐਕਸ਼ਨਾਂ ਦੀ ਲੋੜ, ਤੂੰ ਤਾਂ ਮੈਨੂੰ ਛੇਤੀ ਧਰਮਰਾਜ ਕੋਲੇ ਭਜਾ ਦੇਗਾ।
ਉਹ ਲੈ ਧਰਮਰਾਜ ਕੋਲ ਪਹੁੰਚਾ ਦੇਂਗਾ ਕਹਿੰਦੀ, ਇਹਦੇ ਵਿੱਚ ਧਰਮਰਾਜ ਵਾਲੀ ਗੱਲ ਆ।
ਹੋਰ।
ਤੂੰ ਦੇਖੀ ਤਾਂ ਸਹੀ।
ਨਾ ਨਾ ਨਾ, ਮੈਂ ਨੀ ਕਰਦੀ ਹੈਗੀ ਐਵੇਂ। ਜੇ ਆਉਣਾ ਤਾਂ ਸਿੱਧਰਾ ਪੁੱਧਰਾ ਆ ਜੀ।
ਚੱਲ ਸਾਈਕਲ ਸਿੱਧਰ ਆਉਂਗਾ ਤਾਂ ਸਿੱਧਰਾ ਪੁੱਧਰਾ ਹੀ, ਇੱਥੇ ਆ ਕੇ ਜੇ ਮੇਰੀ ਨੀਤ ਬਦਲ ਗਈ ਫੇਰ।
ਨੀਂਦ ਨੂਤ ਨੂੰ ਆਪਦੀ ਨੂੰ ਸਹੀ ਰੱਖੀ, ਨਹੀਂ ਕਿਤੇ ਫਿਰ ਮੈਥੋਂ ਵੀ ਖੁੰਡੇ ਖਾਵੇਂ।
ਲੈ ਲੈ, ਹੁਣ ਤੂੰ ਰੱਬ ਨੂੰ ਇਹ ਗੱਲਾਂ ਕਰ ਲੈ।
ਅੱਡ ਗੋਇਆ ਤੂੰ ਤਾਂ ਲੁੱਚੀਆਂ ਗੱਲਾਂ ਕਰਦਾ।
ਅੱਛਾ, ਹੁਣ ਤੂੰ ਦੂਜੀਆਂ ਗੱਲਾਂ ਨਹੀਂ ਕਰਦੀ, ਤੂੰ ਹੋਰ ਕਿਹੜੀਆਂ ਕਰਦੀਆਂ?
ਹੋਰ
ਲੈ ਹੈ।
ਤੂੰ ਤਾਂ ਬਾਹਲੀ ਸੜਕ ਭੋਰਨ ਲੱਗ ਗਿਆ, ਪਤਾ ਨੀ ਕਿਹਨੇ ਤੈਨੂੰ ਪੱਟ ਤਾ ਇੰਨਾ। ਮੈਂ ਤਾਂ ਸੋਚਦੀ ਸੀ ਵੀ ਮੇਰਾ ਜੀਜਾ ਹਰਾ ਵੀ ਸ਼ਰੀਫ ਹੀ ਹੈ, ਮੈਨੂੰ ਕੀ ਪਤਾ ਵੀ ਇੰਨਾ ਹਰਾਮੀ ਨਿਕਲ ਰਿਹਾ।
ਮੈਨੂੰ
ਸਹੀ ਕਹਿੰਦੀ ਭੈਣ।
ਮੈਂ ਤੈਨੂੰ ਉਹ ਮੈਂ ਤਾਂ ਤੇਰੀਆਂ ਸਾਰੀਆਂ ਖਵਾਇਸ਼ਾਂ ਪੂਰੀਆਂ ਕਰਨ ਨੂੰ ਕਹਿੰਦਾ ਵੀ ਦੇਖ ਹੈ, ਪਹਿਲਾਂ ਤੂੰ ਚੂਚਰੇ ਮਾਰੇਗੀ, ਫਿਰ ਮੈਂ ਤੈਨੂੰ ਕੋਡੀ ਕਰੂੰਗਾ, ਠੀਕ ਹੈ?
ਅੱਛਾ
ਫਿਰ ਐ ਤੈਨੂੰ ਬਾਲਾਂ ਤੋਂ ਫੜ ਕੇ ਘੋੜੀ ਬਣਾ ਕੇ ਜਦੋਂ ਪਿੱਛੋਂ ਦੀ ਲੱਗਿਆ ਨਾ ਟੇਕਾ, ਆਏ ਹਾਏ, ਮਾਂ ਦੇਖੀ ਤਾਂ ਸਹੀ ਕਿਹੜਾ ਨਜ਼ਾਰਾ ਆਊਗਾ।
ਅੱਛਾ, ਹੋਰ ਨਾ ਕੁਛ ਕਹੀਂ ਤੂੰ। ਹਾਂ, ਹੋਰ ਤੇ ਮਾਰੂੰਗੀ ਭਗਾ ਕੇ, ਫਿਰ ਇਹ ਤੋਂ ਵੀ ਜਾਏਗਾ।
ਤੇ ਬਸ ਚੱਲ ਫਿਰ ਦੂਜੀ ਸ਼ਰਤ ਮੰਨ ਲੈ, ਜੇ ਇੱਕ ਨੀ ਮੰਨਣੀ ਤੇ ਦੂਜੀ ਸ਼ਰਤ ਮੰਨ ਲੈ। ਤੇ ਪਿੱਛੇ ਦਾ ਪਿੱਛੇ ਦਾ ਕਰਾ ਲਏਗੀ।
ਰੈਡੀ। ਨਾ ਨਾ ਨਾ
ਤੂੰ ਤਾਂ ਹੁਣ ਕਿਸੇ ਪਾਸੇ ਨਹੀਂ ਲੋਟ ਆਉਂਦੀ।
ਨਾ ਬਾਈ, ਜਿਹੜਾ ਭਾਈ ਸਿੱਧਾ ਪੁੱਧਾ ਹੈਗਾ ਤੂੰ ਉਹ ਤੇ ਆ ਜੀ ਲੈਣ ਤੇ।
ਲੈਣ ਤੇ ਉਹ ਤਾਂ ਤੇਰੀ ਪੰਜ ਮਿੰਟ ਚ ਪਾਣੀ ਛੱਡ ਜੂ, ਜਦੋਂ ਮਾਰਿਆ ਜਦੋਂ ਮਾਰਿਆ ਜ਼ੋਰ ਫਿਰ ਗਿੱਲੀ ਹੋ ਜੂ, ਫਿਰ ਕੀ ਫਾਇਦਾ?
ਫੇਰ ਅੱਛਾ, ਚੱਲ ਹੋਰ ਦੱਸ ਤੂੰ ਕਿਵੇਂ ਆ?
ਹੋਰ ਕੀ। ਮੈਂ ਤਾਂ ਠੀਕ ਆ, ਹੁਣ ਤੂੰ ਠੀਕ ਕਰਤਾ ਦਿੱਤਾ, ਗੱਲਾਂ ਗੱਲਾਂ ਦੇ ਵਿੱਚ ਸਵਾਦ ਲਿਆ ਪਤਾ ਤਾਂ।
ਅੱਛਾ।
ਦੇਖੀ ਢਿੱਲੀ ਚ ਬੋਲਣ ਲੱਗੀ, ਮੈਨੂੰ ਲੱਗਦਾ ਤੇਰਾ ਗੱਲਾਂ ਚ ਪਾਣੀ ਨਿਕਲ ਗਿਆ।
ਨਹੀਂ, ਮੇਰਾ ਨਿਕਲਦਾ ਹੈਗਾ, ਤੇਰੇ ਹੀ ਨਿਕਲ ਗਿਆ ਹੋਣਾ।
ਹੈਂ?
ਦੇਖ ਲਈ ਇੱਥੋਂ ਕੋਈ ਕੱਛਾ ਕੁੱਛਾ ਭਿੱਜ ਗਿਆ ਹੋਊਗਾ ਤੇਰਾ।
ਅੱਛਾ ਮੈਨੂੰ ਐਂ ਦੱਸ ਫਿਰ, ਹੁਣ ਤੂੰ ਬੈੱਡ ਤੇ ਪੈ ਕੇ ਫੋਨ ਕਰਦੀ ਆ ਮੈਨੂੰ ਕਿ ਸੋਫੇ ਤੇ ਪੈ ਕੇ?
ਨਾ, ਮੈਂ ਤਾਂ ਬੈੱਡਾਂ ਤੇ ਬੈਠੀ ਆ।
ਵਿੱਚ ਹੱਥ ਤਾਂ ਨਹੀਂ ਪਾਇਆ ਹੋਇਆ ਕਿਤੇ?
ਕਿਉਂ, ਪਾਗਲ ਆ ਮੈਂ ਤੇਰੇ ਵਰਗੀ? ਤੈਂ ਹੱਥ 'ਚ ਫ- ਹੱਥ 'ਚ ਫੜ ਰੱਖਿਆ ਹੋਣਾ।
ਕੀ ਪਤਾ ਮੈਂ ਵਿਚਾਰ ਦੀ ਉਂਗਲੀ ਨਾਲ ਛੋਲਾ ਭੰਨਦੀ ਹੋਵੇ ਉਹਦਾ।
ਨਾ ਨਾ ਨਾ, ਮੇਰੇ ਨੀ ਐਵੇਂ ਫੁੱਟਦਾ ਹੈਗਾ।
ਹੈਂ?
ਮੇਰਾ ਨੀ ਇੰਨਾ ਛੇਤੀ ਮੂਡ ਬਣਦਾ।
ਹੋਰ ਕੀ ਬਣਦਾ?
ਹਾਂ, ਜਿੰਨਾ ਤੇਰੇ ਛੇਤੀ ਚੜ ਜਾਂਦਾ।
ਲੈ ਲੈ, ਮੈਨੂੰ ਨਾ ਕਹਿ ਚੱਲ ਛੁੱਟ ਜਾਂਦਾ, ਮੈਂ ਤੇਰੇ ਤਸੱਲੀਆਂ ਕਰਾ ਦੂੰ, ਤਸੱਲੀਆਂ।
ਹਾਂ, ਕੋਈ ਨਾ, ਦੇਖ ਲਾਂਗੇ ਤਸੱਲੀ ਤੇਰੇ ਗੋਡੇ ਨਾਲ ਲਵਾ ਦੇ।
ਹੈਂ? ਕਿਵੇਂ?
ਮੈਂ ਤੇਰੇ ਗੋਡੇ ਨਾਲ ਲਵਾ ਦੇ, ਤੂੰ ਕੀ ਜਾਣੇਗਾ।
ਇੱਧਰ ਦੇਖਦੇ ਆ ਝੱਟ ਵੀ ਕੌਣ ਕਿਹਦੇ ਗੋਡੇ ਲਵਾਉਂਦਾ।
ਹੈਲੋ।
ਮੈਂ ਕਿਹਾ ਐਤਵਾਰ ਨੂੰ ਦੇਖਦੇ ਆ ਝੱਟ ਕੌਣ ਕਿਹਦੇ ਗੋਡੇ ਲਵਾਉਂਦਾ।
ਕੋਈ ਨਾ ਕੋਈ ਨਾ ਕੋਈ ਨਾ, ਗੇਮ ਕੁਮ ਲੈ ਕੇ ਆਈ।
ਕੀ ਲੈ ਕੇ ਆਵਾਂ?
ਟੀਮ ਲੈ ਕੇ ਆਈ।
ਸਾਰਾ ਕੁਝ ਲੈ ਕੇ ਆਊਂ, ਤੂੰ ਟੈਨਸ਼ਨ ਨਾ ਲੈ।
ਹੋਰ ਨਾਲ ਪੈਗ ਪੈਗ ਲਾ ਕੇ ਫੇਰ ਦੇਖਾਂਗੇ ਕਿਹਦੇ ਗੋਡੇ ਲੱਗਦੇ ਹੈਂ।
ਤੈਨੂੰ ਚੱਡੀ ਲੈ ਕੇ ਦੇਵਾਂ? ਤੈਨੂੰ ਚੱਡੀ ਲੈ ਕੇ ਦੇਵਾਂ? ਚੱਡੀ, ਕਾਲੇ ਰੰਗ ਦੀ ਚੱਡੀ ਲੈ ਕੇ ਦੇਵਾਂ ਤੈਨੂੰ ਗਿਫਟ?
ਲਿਆ ਦੇਈਂ।
ਕਾਲੇ ਰੰਗ ਦੀ ਚੱਡੀ, ਕਾਲੇ ਰੰਗ ਦੀ ਮੰਮੇ ਵਾਲੀ।
ਅੱਛਾ, ਬਾਅਦ ਚ ਉਹਨੂੰ ਫਾੜ ਦੀ।
ਗੋਲੇ ਗੋਲੇ ਗੋਰੇ ਗੋਰੇ ਸਰੀਰ ਤੇ ਸੋਹਣੀ ਦੇਖ ਲੈ ਕਿੰਨੀ ਲੱਗੂਗੀ।
ਬਾਅਦ ਚ ਉਹਨੂੰ ਫਾੜ ਦੀ ਮੈਂ ਕਿਹਾ।
ਤੇ ਪਾੜਨਾ ਵੀ ਕਿਹੜੀ ਚੀਜ਼ ਪਾੜੂ, ਉਹ ਕਿਉਂ ਪਾੜੂ?
ਅੱਛਾ, ਹੋਰ?
ਠੀਕ ਆ, ਚੱਲ ਫਿਰ ਐਤਵਾਰ ਨੂੰ ਮਿਲਦੇ ਆ, ਠੀਕ ਆ?
ਠੀਕ ਹੈ।
ਲਾ ਵੀ ਟਾਈਮ ਕੱਢ ਕੇ ਫੋਨ ਹੁਣ ਸਾਲੀਏ।
ਕੋਈ ਨਾ, ਲਾ ਲਾਂਗੇ।
ਚੰਗਾ, ਪੱਪੀ ਦਾ ਦੇ ਦੇ ਇੱਕ ਫਿਰ।
ਚੱਲ, ਪੱਪੀ ਦੇ ਦਾਂ ਤੈਨੂੰ।
ਚੱਲ ਵੇ ਚੁੱਪਾ ਮਾਰ ਲੱਕ।
ਚੰਗਾ।